ਕੌਣ ਹੈ Flying Officer Nirmal Jit Singh Sekhon, ਜਿਸ ਦਾ Diljit Dosanjh Border two ਦੇ ਵਿੱਚ ਕਿਰਦਾਰ ਨਿਭਾਉਣਗੇ? ਤਾਂ Nirmaljit Singh Sekhon Indian Air Force ਦਾ ਬਹਾਦਰ ਸਿੱਖ ਅਫਸਰ ਸੀ, ਜਿਸ ਨੇ ਉੱਨੀ ਸੌ ਇਕਹੱਤਰ India ਪਾਕਿਸਤਾਨ ਦੀ ਜੰਗ ਦੇ ਵਿੱਚ ਇਕੱਲੇ ਨੇ ਪਾਕਿਸਤਾਨ ਦੇ ਛੇ ਲੜਾਕੂ ਜਹਾਜ਼ਾਂ ਦਾ ਬੜੀ ਬਹਾਦਰੀ ਦੇ ਨਾਲ ਸਾਹਮਣਾ ਕੀਤਾ ਤੇ ਆਖਰੀ ਸਾਹ ਤੱਕ ਲੜਦੇ ਲੜਦੇ ਦੇਸ਼ ਦੀ ਖਾਤਰ ਜਾਨ ਦੇ ਦਿੱਤੀ। ਉਸੇ ਅਸਮਾਨ ਉੱਤੇ ਆਪਣੀ ਵਿਰਾਸਤ ਲਿਖੀ ਤੇ ਦੇਸ਼ ਦੀ ਖਾਤਰ ਸ਼ਹੀਦ ਹੋ ਗਿਆ। Nirmaljit Singh Sekhon ਦਾ ਜਨਮ ਸਤਾਰਾਂ ਜੁਲਾਈ ਉੱਨੀ ਸੌ ਤਰਤਾਲੀ ਨੂੰ Punjab ਦੇ Ludhiana ਜ਼ਿਲ੍ਹੇ ਦੇ ਪਿੰਡ ਈਸੇਵਾਲ ਦੇ ਵਿੱਚ ਹੋਇਆ। ਬਚਪਨ ਤੋਂ ਹੀ Nirmaljit Singh Sekhon ਨੂੰ ਹਵਾਈ ਜਹਾਜ਼ਾਂ ਤੇ ਫੌਜੀ ਜ਼ਿੰਦਗੀ ਦੇ ਨਾਲ ਪਿਆਰ ਸੀ ਤੇ ਆਪਣੀ ਇੰਜੀਨੀਅਰਿੰਗ ਦੀ ਪੜ੍ਹਾਈ ਵਿੱਚ ਹੀ ਛੱਡ ਕੇ ਚਾਰ ਜੂਨ ਉੱਨੀ ਸੌ ਸਤਾਹਠ ਦੇ ਵਿੱਚ Nirmaljit Sekhon ਭਾਰਤੀ ਏਅਰ ਫੋਰਸ ਦੇ ਵਿੱਚ ਸ਼ਾਮਲ ਹੁੰਦੇ ਨੇ ਤੇ ਫੋਲੈਂਡ ਗਨਾਟ ਜਹਾਜ਼ ਦੇ ਪਾਇਲਟ ਬਣਦੇ ਨੇ। ਚੌਦਾਂ ਦਸੰਬਰ ਉੱਨੀ ਸੌ ਇਕਹੱਤਰ ਭਾਰਤ ਪਾਕਿਸਤਾਨ ਜੰਗ ਜਾਰੀ ਸੀ। ਸਵੇਰ ਦੇ ਸਮੇਂ ਪਾਕਿਸਤਾਨ ਦੇ ਛੇ ਐਫ ਛਿਆਸੀ ਲੜਾਕੂ ਜਹਾਜ਼ਾਂ ਦੇ ਵੱਲੋਂ ਕਸ਼ਮੀਰ ਦੇ Srinagar ਏਅਰਬੇਸ ਤੇ ਜ਼ਬਰਦਸਤ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ Nirmaljit Sekhon ਬਿਨਾਂ ਆਪਣੀ ਜਾਨ ਦੀ ਪਰਵਾਹ ਕੀਤੇ ਜਹਾਜ਼ ਦੇ ਵਿੱਚ ਚੜ੍ਹ ਨਿਕਲ ਗਏ। ਇਕੱਲਿਆਂ ਨੇ ਹੀ ਛੇ ਪਾਕਿਸਤਾਨੀ ਲੜਾਕੂ ਜਹਾਜ਼ਾਂ ਨੂੰ ਚੁਣੌਤੀ ਦਿੱਤੀ। Nirmaljit Sekhon ਨੇ ਦੋ ਪਾਕਿਸਤਾਨੀ ਲੜਾਕੂ ਜਹਾਜ਼ਾਂ ਨੂੰ ਨਿਸ਼ਾਨਾ ਬਣਾਇਆ ਤੇ ਗੰਭੀਰ ਨੁਕਸਾਨ ਪਹੁੰਚਾਇਆ, ਜਿਸ ਤੋਂ ਬਾਅਦ ਵੀ ਸੇਖੋਂ ਨੇ ਚਾਰ ਪਾਕਿਸਤਾਨੀ ਲੜਾਕੂ ਜਹਾਜ਼ਾਂ ਦਾ ਬੜੀ ਬਹਾਦਰੀ ਦੇ ਨਾਲ ਸਾਹਮਣਾ ਕੀਤਾ, ਪਰ ਉਹ ਆਪਣੇ ਵੈਰੀਆਂ ਦੀ ਘੇਰਾਬੰਦੀ ਦੇ ਵਿੱਚ ਆ ਗਏ ਤੇ ਉਹਨਾਂ ਦਾ ਜਹਾਜ਼ ਵੈਰੀ ਦੀ ਗੋਲੀਬਾਰੀ ਦਾ ਸ਼ਿਕਾਰ ਹੋ ਗਿਆ ਤੇ ਨਸ਼ਟ ਹੋ ਗਿਆ ਤੇ ਸੇਖੋਂ ਨੇ ਆਪਣੀ ਜਾਨ ਦੇ ਕੇ ਇਸ ਹਮਲੇ ਨੂੰ ਰੋਕ ਦਿੱਤਾ। ਸੇਖੋਂ ਦੀ ਬਹਾਦਰੀ ਦੇ ਲਈ ਭਾਰਤੀ ਸਰਕਾਰ ਨੇ ਉਹਨਾਂ ਨੂੰ Param vir chakkar ਦੇ ਨਾਲ ਸਨਮਾਨਿਤ ਕੀਤਾ। ਇਹ ਸਨਮਾਨ ਭਾਰਤ ਦੀ ਸਭ ਤੋਂ ਉੱਚੀ ਫੌਜੀ ਪਦਵੀ ਹੈ ਤੇ ਉਹ ਭਾਰਤੀ ਏਅਰ ਫੋਰਸ ਦੇ ਪਹਿਲੇ ਤੇ ਅਜੇ ਤੱਕ ਦੇ ਇੱਕੋ ਇੱਕ ਅਫਸਰ ਹਨ ਜਿਨ੍ਹਾਂ ਨੂੰ ਇਹ ਸਨਮਾਨ ਮਿਲਿਆ। ਤੇ ਹੁਣ Diljit ਦੇ ਵੱਲੋਂ Border two ਦੇ ਵਿੱਚ Nirmaljit Singh Sekhon ਦਾ ਕਿਰਦਾਰ ਨਿਭਾਇਆ ਜਾਵੇਗਾ। ਕੌਣ ਹੈ Flying Officer Nirmal Jit Singh Sekhon, ਜਿਸ ਦਾ Diljit Dosanjh Border two ਦੇ ਵਿੱਚ ਕਿਰਦਾਰ ਨਿਭਾਉਣਗੇ? ਤਾਂ Nirmaljit Singh Sekhon Indian Air Force ਦਾ ਬਹਾਦਰ ਸਿੱਖ ਅਫਸਰ ਸੀ, ਜਿਸ ਨੇ ਉੱਨੀ ਸੌ ਇਕਹੱਤਰ India ਪਾਕਿਸਤਾਨ ਦੀ ਜੰਗ ਦੇ ਵਿੱਚ ਇਕੱਲੇ ਨੇ ਪਾਕਿਸਤਾਨ ਦੇ ਛੇ ਲੜਾਕੂ ਜਹਾਜ਼ਾਂ ਦਾ ਬੜੀ ਬਹਾਦਰੀ ਦੇ ਨਾਲ ਸਾਹਮਣਾ ਕੀਤਾ ਤੇ ਆਖਰੀ ਸਾਹ ਤੱਕ ਲੜਦੇ ਲੜਦੇ ਦੇਸ਼ ਦੀ ਖਾਤਰ ਜਾਨ ਦੇ ਦਿੱਤੀ। ਉਸੇ ਅਸਮਾਨ ਉੱਤੇ ਆਪਣੀ ਵਿਰਾਸਤ ਲਿਖੀ ਤੇ ਦੇਸ਼ ਦੀ ਖਾਤਰ ਸ਼ਹੀਦ ਹੋ ਗਿਆ। Nirmaljit Singh Sekhon ਦਾ ਜਨਮ ਸਤਾਰਾਂ ਜੁਲਾਈ ਉੱਨੀ ਸੌ ਤਰਤਾਲੀ ਨੂੰ Punjab ਦੇ Ludhiana ਜ਼ਿਲ੍ਹੇ ਦੇ ਪਿੰਡ ਈਸੇਵਾਲ ਦੇ ਵਿੱਚ ਹੋਇਆ। ਬਚਪਨ ਤੋਂ ਹੀ Nirmaljit Singh Sekhon ਨੂੰ ਹਵਾਈ ਜਹਾਜ਼ਾਂ ਤੇ ਫੌਜੀ ਜ਼ਿੰਦਗੀ ਦੇ ਨਾਲ ਪਿਆਰ ਸੀ ਤੇ ਆਪਣੀ ਇੰਜੀਨੀਅਰਿੰਗ ਦੀ ਪੜ੍ਹਾਈ ਵਿੱਚ ਹੀ ਛੱਡ ਕੇ ਚਾਰ ਜੂਨ ਉੱਨੀ ਸੌ ਸਤਾਹਠ ਦੇ ਵਿੱਚ Nirmaljit Sekhon ਭਾਰਤੀ ਏਅਰ ਫੋਰਸ ਦੇ ਵਿੱਚ ਸ਼ਾਮਲ ਹੁੰਦੇ ਨੇ ਤੇ ਫੋਲੈਂਡ ਗਨਾਟ ਜਹਾਜ਼ ਦੇ ਪਾਇਲਟ ਬਣਦੇ ਨੇ। ਚੌਦਾਂ ਦਸੰਬਰ ਉੱਨੀ ਸੌ ਇਕਹੱਤਰ ਭਾਰਤ ਪਾਕਿਸਤਾਨ ਜੰਗ ਜਾਰੀ ਸੀ। ਸਵੇਰ ਦੇ ਸਮੇਂ ਪਾਕਿਸਤਾਨ ਦੇ ਛੇ ਐਫ ਛਿਆਸੀ ਲੜਾਕੂ ਜਹਾਜ਼ਾਂ ਦੇ ਵੱਲੋਂ ਕਸ਼ਮੀਰ ਦੇ Srinagar ਏਅਰਬੇਸ ਤੇ ਜ਼ਬਰਦਸਤ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ Nirmaljit Singh Sekhon ਬਿਨਾਂ ਆਪਣੀ ਜਾਨ ਦੀ ਪਰਵਾਹ ਕੀਤੇ ਜਹਾਜ਼ ਦੇ ਵਿੱਚ ਚੜ੍ਹ ਨਿਕਲ ਗਏ। ਇਕੱਲਿਆਂ ਨੇ ਹੀ ਛੇ ਪਾਕਿਸਤਾਨੀ ਲੜਾਕੂ ਜਹਾਜ਼ਾਂ ਨੂੰ ਚੁਣੌਤੀ ਦਿੱਤੀ। Nirmaljit Singh Sekhon ਨੇ ਦੋ ਪਾਕਿਸਤਾਨੀ ਲੜਾਕੂ ਜਹਾਜ਼ਾਂ ਨੂੰ ਨਿਸ਼ਾਨਾ ਬਣਾਇਆ ਤੇ ਗੰਭੀਰ ਨੁਕਸਾਨ ਪਹੁੰਚਾਇਆ, ਜਿਸ ਤੋਂ ਬਾਅਦ ਵੀ ਸੇਖੋਂ ਨੇ ਚਾਰ ਪਾਕਿਸਤਾਨੀ ਲੜਾਕੂ ਜਹਾਜ਼ਾਂ ਦਾ ਬੜੀ ਬਹਾਦਰੀ ਦੇ ਨਾਲ ਸਾਹਮਣਾ ਕੀਤਾ, ਪਰ ਉਹ ਆਪਣੇ ਵੈਰੀਆਂ ਦੀ ਘੇਰਾਬੰਦੀ ਦੇ ਵਿੱਚ ਆ ਗਏ ਤਾਂ ਉਹਨਾਂ ਦਾ ਜਹਾਜ਼ ਵੈਰੀ ਦੀ ਗੋਲੀਬਾਰੀ ਦਾ ਸ਼ਿਕਾਰ ਹੋ ਗਿਆ ਤੇ ਨਸ਼ਟ ਹੋ ਗਿਆ ਤੇ ਸੇਖੋਂ ਨੇ ਆਪਣੀ ਜਾਨ ਦੇ ਕੇ ਇਸ ਹਮਲੇ ਨੂੰ ਰੋਕ ਦਿੱਤਾ। ਸੇਖੋਂ ਦੀ ਬਹਾਦਰੀ ਦੇ ਲਈ ਭਾਰਤੀ ਸਰਕਾਰ ਨੇ ਉਹਨਾਂ ਨੂੰ Param vir chakkar ਦੇ ਨਾਲ ਸਨਮਾਨਿਤ ਕੀਤਾ। ਇਹ ਸਨਮਾਨ ਭਾਰਤ ਦੀ ਸਭ ਤੋਂ ਉੱਚੀ ਫੌਜੀ ਪਦਵੀ ਹੈ ਤੇ ਉਹ ਭਾਰਤੀ ਏਅਰ ਫੋਰਸ ਦੇ ਪਹਿਲੇ ਤੇ ਅਜੇ ਤੱਕ ਦੇ ਇੱਕੋ ਇੱਕ ਅਫਸਰ ਹਨ ਜਿਨ੍ਹਾਂ ਨੂੰ ਇਹ ਸਨਮਾਨ ਮਿਲਿਆ। ਤੇ ਹੁਣ Diljit ਦੇ ਵੱਲੋਂ Border ਦੋ ਦੇ ਵਿੱਚ Nirmaljit Singh Sekhon ਦਾ ਕਿਰਦਾਰ ਨਿਭਾਇਆ ਜਾਵੇਗਾ। ਕੌਣ ਹੈ Flying Officer Nirmal Jit Singh Sekhon, ਜਿਸ ਦਾ Diljit Dosanjh Border ਦੋ ਦੇ ਵਿੱਚ ਕਿਰਦਾਰ ਨਿਭਾਉਣਗੇ? ਤਾਂ Nirmaljit Singh Sekhon Indian Air Force ਦਾ ਬਹਾਦਰ ਸਿੱਖ ਅਫਸਰ ਸੀ, ਜਿਸ ਨੇ ਉੱਨੀ ਸੌ ਇਕਹੱਤਰ India ਪਾਕਿਸਤਾਨ ਦੀ ਜੰਗ ਦੇ ਵਿੱਚ ਇਕੱਲੇ ਨੇ ਹੀ ਪਾਕਿਸਤਾਨ ਦੇ ਛੇ ਲੜਾਕੂ ਜਹਾਜ਼ਾਂ ਦਾ ਬੜੀ ਬਹਾਦਰੀ ਦੇ ਨਾਲ ਸਾਹਮਣਾ ਕੀਤਾ ਤੇ ਆਖਰੀ ਸਾਹ ਤੱਕ ਲੜਦੇ ਲੜਦੇ ਦੇਸ਼ ਦੀ ਖਾਤਰ ਜਾਨ ਦੇ ਦਿੱਤੀ। ਉਸੇ ਅਸਮਾਨ ਉੱਤੇ ਆਪਣੀ ਵਿਰਾਸਤ ਲਿਖੀ ਤੇ ਦੇਸ਼ ਦੀ ਖਾਤਰ ਸ਼ਹੀਦ ਹੋ ਗਿਆ। Nirmaljit Singh Sekhon ਦਾ ਜਨਮ ਸਤਾਰਾਂ ਜੁਲਾਈ ਉੱਨੀ ਸੌ ਤਰਤਾਲੀ ਨੂੰ Punjab ਦੇ Ludhiana ਜ਼ਿਲ੍ਹੇ ਦੇ ਪਿੰਡ ਈਸੇਵਾਲ ਦੇ ਵਿੱਚ ਹੋਇਆ। ਬਚਪਨ ਤੋਂ ਹੀ Nirmaljit Singh Sekhon ਨੂੰ ਹਵਾਈ ਜਹਾਜ਼ਾਂ ਤੇ ਫੌਜੀ ਜ਼ਿੰਦਗੀ ਦੇ ਨਾਲ ਪਿਆਰ ਸੀ ਤੇ ਆਪਣੀ ਇੰਜੀਨੀਅਰਿੰਗ ਦੀ ਪੜ੍ਹਾਈ ਵਿੱਚ ਹੀ ਛੱਡ ਕੇ ਚਾਰ ਜੂਨ ਉੱਨੀ ਸੌ ਸਤਾਹਠ ਦੇ ਵਿੱਚ Nirmaljit Singh Sekhon ਭਾਰਤੀ ਏਅਰ ਫੋਰਸ ਦੇ ਵਿੱਚ ਸ਼ਾਮਲ ਹੁੰਦੇ ਨੇ ਤੇ ਫੋਲੈਂਡ ਗਨਾਟ ਜਹਾਜ਼ ਦੇ ਪਾਇਲਟ ਬਣਦੇ ਨੇ। ਚੌਦਾਂ ਦਸੰਬਰ ਉੱਨੀ ਸੌ ਇਕਹੱਤਰ ਭਾਰਤ ਪਾਕਿਸਤਾਨ ਜੰਗ ਜਾਰੀ ਸੀ। ਸਵੇਰ ਦੇ ਸਮੇਂ ਪਾਕਿਸਤਾਨ ਦੇ ਛੇ ਐਫ ਛਿਆਸੀ ਲੜਾਕੂ ਜਹਾਜ਼ਾਂ ਦੇ ਵੱਲੋਂ ਕਸ਼ਮੀਰ ਦੇ Srinagar ਏਅਰਬੇਸ ਤੇ ਜ਼ਬਰਦਸਤ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ Nirmaljit Singh Sekhon ਬਿਨਾਂ ਆਪਣੀ ਜਾਨ ਦੀ ਪਰਵਾਹ ਕੀਤੇ ਜਹਾਜ਼ ਦੇ ਵਿੱਚ ਚੜ੍ਹ ਨਿਕਲ ਗਏ। ਇਕੱਲਿਆਂ ਨੇ ਹੀ ਛੇ ਪਾਕਿਸਤਾਨੀ ਲੜਾਕੂ ਜਹਾਜ਼ਾਂ ਨੂੰ ਚੁਣੌਤੀ ਦਿੱਤੀ। Nirmaljit Singh Sekhon ਨੇ ਦੋ ਪਾਕਿਸਤਾਨੀ ਲੜਾਕੂ ਜਹਾਜ਼ਾਂ ਨੂੰ ਨਿਸ਼ਾਨਾ ਬਣਾਇਆ ਤੇ ਗੰਭੀਰ ਨੁਕਸਾਨ ਪਹੁੰਚਾਇਆ, ਜਿਸ ਤੋਂ ਬਾਅਦ ਵੀ ਸੇਖੋਂ ਨੇ ਚਾਰ ਪਾਕਿਸਤਾਨੀ ਲੜਾਕੂ ਜਹਾਜ਼ਾਂ ਦਾ ਬੜੀ ਬਹਾਦਰੀ ਦੇ ਨਾਲ ਸਾਹਮਣਾ ਕੀਤਾ, ਪਰ ਉਹ ਆਪਣੇ ਵੈਰੀਆਂ ਦੀ ਘੇਰਾਬੰਦੀ ਦੇ ਵਿੱਚ ਆ ਗਏ ਤਾਂ ਉਹਨਾਂ ਦਾ ਜਹਾਜ਼ ਵੈਰੀ ਦੀ ਗੋਲੀਬਾਰੀ ਦਾ ਸ਼ਿਕਾਰ ਹੋ ਗਿਆ ਤੇ ਨਸ਼ਟ ਹੋ ਗਿਆ ਤੇ ਸੇਖੋਂ ਨੇ ਆਪਣੀ ਜਾਨ ਦੇ ਕੇ ਇਸ ਹਮਲੇ ਨੂੰ ਰੋਕ ਦਿੱਤਾ। ਸੇਖੋਂ ਦੀ ਬਹਾਦਰੀ ਦੇ ਲਈ ਭਾਰਤੀ ਸਰਕਾਰ ਨੇ ਉਹਨਾਂ ਨੂੰ Param vir chakkar ਦੇ ਨਾਲ ਸਨਮਾਨਿਤ ਕੀਤਾ। ਇਹ ਸਨਮਾਨ ਭਾਰਤ ਦੀ ਸਭ ਤੋਂ ਉੱਚੀ ਫੌਜੀ ਪਦਵੀ ਹੈ ਤੇ ਉਹ ਭਾਰਤੀ ਏਅਰ ਫੋਰਸ ਦੇ ਪਹਿਲੇ ਤੇ ਅਜੇ ਤੱਕ ਦੇ ਇੱਕੋ ਇੱਕ ਅਫਸਰ ਹਨ ਜਿਨ੍ਹਾਂ ਨੂੰ ਇਹ ਸਨਮਾਨ ਮਿਲਿਆ। ਤੇ ਹੁਣ Diljit ਦੇ ਵੱਲੋਂ Border ਦੋ ਦੇ ਵਿੱਚ Nirmaljit Singh Sekhon ਦਾ ਕਿਰਦਾਰ ਨਿਭਾਇਆ ਜਾਵੇਗਾ। ਕੌਣ ਹੈ Flying Officer Nirmal Jit Singh Sekhon, ਜਿਸ ਦਾ Diljit Dosanjh Border ਦੋ ਦੇ ਵਿੱਚ ਕਿਰਦਾਰ ਨਿਭਾਉਣਗੇ?
ਤਾਂ Nirmaljit Singh Sekhon Indian Air Force ਦਾ ਬਹਾਦਰ ਸਿੱਖ ਅਫਸਰ ਸੀ, ਜਿਸ ਨੇ ਉੱਨੀ ਸੌ ਇਕਹੱਤਰ India ਪਾਕਿਸਤਾਨ ਦੀ ਜੰਗ ਦੇ ਵਿੱਚ ਇਕੱਲੇ ਨੇ ਹੀ ਪਾਕਿਸਤਾਨ ਦੇ ਛੇ ਲੜਾਕੂ ਜਹਾਜ਼ਾਂ ਦਾ ਬੜੀ ਬਹਾਦਰੀ ਦੇ ਨਾਲ ਸਾਹਮਣਾ ਕੀਤਾ ਤੇ ਆਖਰੀ ਸਾਹ ਤੱਕ ਲੜਦੇ ਲੜਦੇ ਦੇਸ਼ ਦੀ ਖਾਤਰ ਜਾਨ ਦੇ ਦਿੱਤੀ। ਉਸੇ ਅਸਮਾਨ ਉੱਤੇ ਆਪਣੀ ਵਿਰਾਸਤ ਲਿਖੀ ਤੇ ਦੇਸ਼ ਦੀ ਖਾਤਰ ਸ਼ਹੀਦ ਹੋ ਗਿਆ। Nirmaljit Singh Sekhon ਦਾ ਜਨਮ ਸਤਾਰਾਂ ਜੁਲਾਈ ਉੱਨੀ ਸੌ ਤਰਤਾਲੀ ਨੂੰ Punjab ਦੇ Ludhiana ਜ਼ਿਲ੍ਹੇ ਦੇ ਪਿੰਡ ਈਸੇਵਾਲ ਦੇ ਵਿੱਚ ਹੋਇਆ। ਬਚਪਨ ਤੋਂ ਹੀ Nirmaljit Singh Sekhon ਨੂੰ ਹਵਾਈ ਜਹਾਜ਼ਾਂ ਤੇ ਫੌਜੀ ਜ਼ਿੰਦਗੀ ਦੇ ਨਾਲ ਪਿਆਰ ਸੀ ਤੇ ਆਪਣੀ ਇੰਜੀਨੀਅਰਿੰਗ ਦੀ ਪੜ੍ਹਾਈ ਵਿੱਚ ਹੀ ਛੱਡ ਕੇ ਚਾਰ ਜੂਨ ਉੱਨੀ ਸੌ ਸਤਾਹਠ ਦੇ ਵਿੱਚ Nirmaljit Sekhon ਭਾਰਤੀ ਏਅਰ ਫੋਰਸ ਦੇ ਵਿੱਚ ਸ਼ਾਮਲ ਹੁੰਦੇ ਨੇ ਤੇ ਫੋਲੈਂਡ ਗਨਾਟ ਜਹਾਜ਼ ਦੇ ਪਾਇਲਟ ਬਣਦੇ ਨੇ। ਚੌਦਾਂ ਦਸੰਬਰ ਉੱਨੀ ਸੌ ਇਕਹੱਤਰ ਭਾਰਤ ਪਾਕਿਸਤਾਨ ਜੰਗ ਜਾਰੀ ਸੀ। ਸਵੇਰ ਦੇ ਸਮੇਂ ਪਾਕਿਸਤਾਨ ਦੇ ਛੇ ਐਫ ਛਿਆਸੀ ਲੜਾਕੂ ਜਹਾਜ਼ਾਂ ਦੇ ਵੱਲੋਂ ਕਸ਼ਮੀਰ ਦੇ Srinagar ਏਅਰਬੇਸ ਤੇ ਜ਼ਬਰਦਸਤ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ Nirmaljit Sekhon ਬਿਨਾਂ ਆਪਣੀ ਜਾਨ ਦੀ ਪਰਵਾਹ ਕੀਤੇ ਜਹਾਜ਼ ਦੇ ਵਿੱਚ ਚੜ੍ਹ ਨਿਕਲ ਗਏ। ਇਕੱਲਿਆਂ ਨੇ ਹੀ ਛੇ ਪਾਕਿਸਤਾਨੀ ਲੜਾਕੂ ਜਹਾਜ਼ਾਂ ਨੂੰ ਚੁਣੌਤੀ ਦਿੱਤੀ। Nirmaljit Sekhon ਨੇ ਦੋ ਪਾਕਿਸਤਾਨੀ ਲੜਾਕੂ ਜਹਾਜ਼ਾਂ ਨੂੰ ਨਿਸ਼ਾਨਾ ਬਣਾਇਆ ਤੇ ਗੰਭੀਰ ਨੁਕਸਾਨ ਪਹੁੰਚਾਇਆ, ਜਿਸ ਤੋਂ ਬਾਅਦ ਵੀ ਸੇਖੋਂ ਨੇ ਚਾਰ ਪਾਕਿਸਤਾਨੀ ਲੜਾਕੂ ਜਹਾਜ਼ਾਂ ਦਾ ਬੜੀ ਬਹਾਦਰੀ ਦੇ ਨਾਲ ਸਾਹਮਣਾ ਕੀਤਾ, ਪਰ ਉਹ ਆਪਣੇ ਵੈਰੀਆਂ ਦੀ ਘੇਰਾਬੰਦੀ ਦੇ ਵਿੱਚ ਆ ਗਏ ਤੇ ਉਹਨਾਂ ਦਾ ਜਹਾਜ਼ ਵੈਰੀ ਦੀ ਗੋਲੀਬਾਰੀ ਦਾ ਸ਼ਿਕਾਰ ਹੋ ਗਿਆ ਤੇ ਨਸ਼ਟ ਹੋ ਗਿਆ ਤੇ ਸੇਖੋਂ ਨੇ ਆਪਣੀ ਜਾਨ ਦੇ ਕੇ ਇਸ ਹਮਲੇ ਨੂੰ ਰੋਕ ਦਿੱਤਾ। ਸੇਖੋਂ ਦੀ ਬਹਾਦਰੀ ਦੇ ਲਈ ਭਾਰਤੀ ਸਰਕਾਰ ਨੇ ਉਹਨਾਂ ਨੂੰ Param vir chakkar ਦੇ ਨਾਲ ਸਨਮਾਨਿਤ ਕੀਤਾ। ਇਹ ਸਨਮਾਨ ਭਾਰਤ ਦੀ ਸਭ ਤੋਂ ਉੱਚੀ ਫੌਜੀ ਪਦਵੀ ਹੈ ਤੇ ਉਹ ਭਾਰਤੀ ਏਅਰ ਫੋਰਸ ਦੇ ਪਹਿਲੇ ਤੇ ਅਜੇ ਤੱਕ ਦੇ ਇੱਕੋ ਇੱਕ ਅਫਸਰ ਹਨ ਜਿਨ੍ਹਾਂ ਨੂੰ ਇਹ ਸਨਮਾਨ ਮਿਲਿਆ। ਤੇ ਹੁਣ Diljit ਦੇ ਵੱਲੋਂ Border ਦੋ ਦੇ ਵਿੱਚ Nirmaljit Singh Sekhon ਦਾ ਕਿਰਦਾਰ ਨਿਭਾਇਆ ਜਾਵੇਗਾ।